ਪੁਰਖੁਰਾਂ ਦੀਆਂ ਦਸੀਆਂ ਹੁਣੀਆਂ ਧਿਆਨ ਰੱਖਣਯੋਗ ਬਹੁਤ ਹੀ ਜ਼ਰੂਰੀ ਗੱਲਾਂ ਜੋ ਤੁਹਾਨੂੰ ਸਾਰੀ ਉਮਰ ਜਵਾਨ ਰੱਖਣ ਗਿਆ ਨੰਬਰ 1 ਮੂੰਹ ਨਾਲ ਸਾਹ ਨਹੀਂ ਲੈਣਾ ਚਾਹੀਦਾ ਨੱਕ ਨਾਲ ਹੀ ਲੰਬਾ ਸਾਹ ਲੈਣਾ ਚਾਹੀਦਾ ਹੈ ਨੰਬਰ 2 ਜਿਹੜੀਆਂ ਔਰਤਾਂ ਮੇਥੀ ਦਾਣੇ ਦਾ ਇਸਤੇਮਾਲ ਕਰਦੀਆਂ ਹਨ ਉਹ ਕਦੇ ਵੀ ਬੁੱਢੀਆਂ ਨਹੀਂ ਹੁੰਨੀਆਂ ਨੰਬਰ 3 ਧਨੀਆ ਤੇ ਜੀਰੇ ਦਾ ਪਾਣੀ ਦਾ ਸੇਵਨ ਕਰਨ ਨਾਲ ਪੇਟ ਦੀ ਚਰਬੀ ਤੇਜ਼ੀ ਨਾਲ ਘਟਦੀ ਹੈ ਇਸ ਦਾ ਸੇਵਨ ਸਵੇਰੇ ਖਾਲੀ ਪੇਟ ਕਰਨਾ ਚਾਹੀਦਾ ਹੈ ਇਹ ਜਿਆਦਾ ਫਾਇਦੇਮੰਦ ਹੁੰਦਾ ਹੈ ਨੰਬਰ 4 ਮੇਕਅਪ ਕਰਨ ਤੋਂ ਪਹਿਲਾਂ ਚਿਹਰੇ ਨੂੰ ਗੁਣਗੁਣੇ ਪਾਣੀ ਨਾਲ ਜ਼ਰੂਰ ਧੋ ਲਵੋ ਇਸ ਤੋਂ ਬਾਅਦ ਆਇਲ ਫ੍ਰੀ ਮੋਇਸਚਰਾਈਜ਼ਰ ਨਾਲ ਮ사ਜ ਕਰਨ ਤੋਂ ਬਾਅਦ ਹੀ ਮੇਕਅਪ ਸ਼ੁਰੂ ਕਰਨਾ ਚਾਹੀਦਾ ਹੈ ਨੰਬਰ 5 ਸਰਦੀਆਂ ਦੇ ਮੌਸਮ ਵਿੱਚ ਠੰਡ ਤੋਂ ਬਚਣ ਲਈ ਗੋੜ ਅਤੇ ਕਾਲੇ ਥਿੱਲ ਦੇ ਲੱਡੂ ਖਾਣੇ ਚਾਹੀਦੇ ਹਨ ਨੰਬਰ ਇਸ ਨੂੰ ਖਾਣ ਨਾਲ ਜ਼ੁਕਾਮ ਅਤੇ ਖੰਘ ਦਾ ਰੋਗ ਨਹੀਂ ਹੁੰਦਾ ਨੰਬਰ 6 ਹੱਡੀਆਂ ਦੇ ਦਰਦ ਨੂੰ ਦੂਰ ਕਰਨ ਲਈ ਗੋਭੀ ਦੇ ਰਸ ਵਿੱਚ ਬਰਾਬਰ ਮਾਤਰਾ ਵਿੱਚ ਗਾਜਰ ਦਾ ਰਸ ਮਿਲਾ ਕੇ ਪੀਣ ਨਾਲ ਲਾਭ ਮਿਲਦਾ ਹੈ। ਨੰਬਰ 7 ਸਰਦੀਆਂ ਦੇ ਮੌਸਮ ਵਿੱਚ ਜੇਕਰ ਬੱਚਿਆਂ ਨੂੰ ਖਾਂਸੀ ਜ਼ਿਆਦਾ ਹੋ ਰਹੀ ਹੈ ਤਾਂ ਲੌਂਗ ਨੂੰ ਭੁੰਨ ਕੇ ਪੀਸ ਕੇ ਸ਼ਹਿਦ ਵਿੱਚ ਮਿਲਾ ਕੇ ਖਾਣ ਨਾਲ ਲਾਭ ਮਿਲਦਾ ਹੈ। ਨੰਬਰ 8 ਬਵਾਸੀਰ ਦੇ ਵਿੱਚ ਛਮਗਫਲੀ ਅਤੇ ਭੁੰਨੇ ਹੋਏ ਛੋਲਿਆਂ ਦਾ ਖਾਣਾ ਲਾਭਦਾਇਕ ਹੁੰਦਾ ਹੈ। ਨੰਬਰ 9 ਦੰਦਾਂ ਦਾ ਅਸਲੀ ਰੰਗ ਹਲਕਾ ਪੀਲਾ ਹੁੰਦਾ ਹੈ ਇਸ ਲਈ ਜ਼ਿਆਦਾ ਸਫੈਦ ਕਰਨ ਦੇ ਚੱਕਰ ਵਿੱਚ ਆਪਣੇ ਦੰਦਾਂ ਨੂੰ ਖਰਾਬ ਨਾ ਕਰੋ ਨੰਬਰ 10 ਸੇਂਧਾ ਨਮਕ ਤੇਸੀ ਖਾਂ ਦਾ ਘਿਓ ਅਤੇ ਸਰੋਂ ਦੇ ਤੇਲ ਦਾ ਪ੍ਰਯੋਗ ਕਰਨਾ ਚਾਹੀਦਾ ਹੈ ਰਿਫਾਈਨ ਤੇਲ ਤੋਂ ਜਿੰਨਾ ਹੋ ਸਕੇ ਉਨਾ ਹੀ ਬਚੋ ਨੰਬਰ 11 ਦੁੱਧ ਦੇ ਨਾਲ ਨਮਕ ਤੇ ਖਟਾਈ ਵਾਲੀਆਂ ਚੀਜ਼ਾਂ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ ਦੁੱਧ ਹਮੇਸ਼ਾ ਕਲ੍ਹਾ ਹੀ ਪੀਣਾ ਚਾਹੀਦਾ ਹੈ। ਨੰਬਰ 12 ਹਰ ਰੋਜ਼ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦਾ ਹੈ ਇਸ ਨਾਲ ਅਸੀਂ ਤੰਦਰੁਸਤ ਰਹਿੰਦੇ ਹਾਂ ਕਈ ਬਿਮਾਰੀਆਂ ਤੋਂ ਦੂਰੀ ਬਣੀ ਰਹਿੰਦੀ ਹੈ। ਨੰਬਰ 13 ਜੇਕਰ ਤੁਹਾਨੂੰ ਥਾਇਰੋਇਡ ਦੀ ਸਮੱਸਿਆ ਹੈ ਤਾਂ ਚਾਹ ਦੇ ਵਿੱਚ ਕਾਲੀ ਮਿਰਚ ਤੇ ਸੁੰਗੜ ਮਿਲਾ ਕੇ ਇਸਤੇਮਾਲ ਕਰਨਾ ਚਾਹੀਦਾ ਹੈ। ਇਸ ਨਾਲ ਚਾਹ ਨੂੰ ਹਰ ਰੋਜ਼ ਪੀਣ ਨਾਲ ਥਾਇਰੋਇਡ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 14 ਸੌਣ ਤੋਂ ਪਹਿਲਾਂ ਇੱਕ ਗਲਾਸ ਪਾਣੀ ਪੀਣ ਨਾਲ ਹਾਰਟ ਅਟੈਕ ਦਾ ਖਤਰਾ ਘੱਟ ਹੋ ਜਾਂਦਾ ਹੈ। ਨੰਬਰ 15 ਜੇਕਰ ਤੁਸੀਂ ਚਿੰਗਮ ਨੂੰ ਚਬਾਉਂਦੇ ਹੋਏ ਪਿਆਜ਼ ਨੂੰ ਕੱਟੋਗੇ ਤਾਂ ਤੁਹਾਡੇ ਅੱਖਾਂ ਵਿੱਚ ਹੰਝੂ ਨਹੀਂ ਆਉਣਗੇ। ਨੰਬਰ 16 ਰੋਜ਼ਾਨਾ ਇੱਕ ਗਲਾਸ ਸੰਤਰੇ ਦਾ ਜੂਸ ਪੀਣ ਨਾਲ ਉਮਰ ਲੰਬੀ ਹੁੰਦੀ ਹੈ। ਨੰਬਰ 17 ਇੱਕ ਅਨਾਰ ਦੇ ਵਿੱਚ 500 ਤੋਂ ਵੀ ਜ਼ਿਆਦਾ ਦਾਣੇ ਹੁੰਦੇ ਹਨ। ਨੰਬਰ 18 ਮਨੱਕਾ ਦੇ ਵਿੱਚ ਬੀਜ ਹੁੰਦੇ ਹਨ ਤੇ ਕਿਸਮਿਸ ਵਿੱਚ ਬੀਜ ਨਹੀਂ ਹੁੰਦੇ। ਨੰਬਰ 19 ਮੂਲੀ ਹਾਈ ਵੀਪੀ ਦੇ ਲੋਕਾਂ ਲਈ ਬਹੁਤ ਜ਼ਿਆਦਾ ਲਾਭਦਾਇਕ ਹੁੰਦੀ ਹੈ। ਨੰਬਰ 2 ਜਿਹੜੀ ਜਗ੍ਹਾ ਉੱਤੇ ਜ਼ਿਆਦਾ ਚੂਹੇ ਆਉਂਦੇ ਹਨ ਉੱਥੇ ਪਿਆਜ਼ ਕੱਟ ਕੇ ਰੱਖ ਦਿਓ। ਇਸ ਨਾਲ ਚੂਹੇ ਨਹੀਂ ਆਉਣਗੇ। ਨੰਬਰ 21 ਪੀਨਟ ਬਟਰ ਜਿਮ ਜਾਣ ਵਾਲਿਆਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 22 ਖੀਰਾ ਖਾਣ ਨਾਲ ਪਿੱਤੇ ਦੀ ਗਰਮੀ ਘਟਦੀ ਹੈ। ਨੰਬਰ 23 ਸਵੇਰ ਦੀ ਧੁੱਪ ਵਿੱਚ ਜ਼ਰੂਰ ਬੈਠਣਾ ਚਾਹੀਦਾ ਹੈ ਇਸ ਨਾਲ ਸਰੀਰ ਨੂੰ ਵਿਟਾਮਿਨ ਡੀ ਮਿਲਦਾ ਹੈ ਨੰਬਰ 24 ਜਿਨ੍ਹਾਂ ਔਰਤਾਂ ਦੇ ਦੰਦਾ ਵਿੱਚ ਖਾਲੀ ਜਗ੍ਹਾ ਹੁੰਦੀ ਹੈ ਉਹ ਬਹੁਤ ਖੀ ਕਿਸਮਤ ਵਾਲੀਆਂ ਹੁੰਦੀਆਂ ਹਨ ਨੰਬਰ 22 ਜਿਹੜੀਆਂ ਔਰਤਾਂ ਬੁੱਟੀਆਂ ਨਜ਼ਰ ਆਉਣ ਲੱਗ ਗਈਆਂ ਹਨ ਉਹਨਾਂ ਨੂੰ ਅਨਾਰ ਦੇ ਰਸ ਵਿੱਚ ਤਹੀ ਮਿਲਾ ਕੇ ਖਾਣਾ ਚਾਹੀਦਾ ਹੈ ਨੰਬਰ 26 ਜਿਹੜੀਆਂ ਔਰਤਾਂ ਸਵੇਰੇ ਖਾਲੀ ਪੇਟ ਖੀਰੇ ਦਾ ਸੇਵਨ ਕਰਦੀਆਂ ਹਨ ਉਹ ਬਹੁਤ ਘੱਟ ਬਿਮਾਰ ਹੁੰਦੇ ਹਨ ਨੰਬਰ 27 ਜੇਕਰ ਤੁਹਾਡੇ ਗੋਡਿਆਂ ਵਿੱਚ ਦਰਦ ਰਹਿੰਦਾ ਹੈ ਤਾਂ ਸਵੇਰੇ ਸਵੇਰੇ ਖਾਲੀ ਪੇਟ 2-3 ਅਖਰੋਟਾਂ ਦਾ ਸੇਵਨ ਕਰੋ ਇਸ ਦੇ ਨਾਲ ਤੁਹਾਨੂੰ ਕੁਝ ਹੀ ਦਿਨਾਂ ਵਿੱਚ ਆਰਾਮ ਮਿਲ ਜਾਵੇਗਾ ਨੰਬਰ 28 ਰਾਤ ਨੂੰ ਸੌਣ ਤੋਂ ਪਹਿਲਾਂ ਪੇਸ਼ਾਬ ਕਰਨ ਨਾਲ ਕਿਡਨੀ ਨੂੰ ਕਦੇ ਵੀ ਕੋਈ ਨੁਕਸਾਨ ਨਹੀਂ ਹੁੰਦਾ ਨੰਬਰ 29 ਜਿਹੜੀਆਂ ਔਰਤਾਂ ਆਪਣੇ ਚਿਹਰੇ ਉੱਪਰ ਮਲਾਈ ਲਗਾਉਂਦੀਆਂ ਹਨ ਉਹਨਾਂ ਦੀ ਸਕਿਨ ਚਮਕਦਾਰ ਹੋ ਜਾਂਦੀ ਹੈ ਅਤੇ ਚਿਹਰੇ ਉੱਪਰ ਝੁਰੜੀਆਂ ਵੀ ਨਹੀਂ ਪੈਂਦੀਆਂ ਨੰਬਰ 3 ਜਿਨ੍ਹਾਂ ਔਰਤਾਂ ਨੂੰ ਕਮਰ ਦਰਦ ਦੀ ਸਮੱਸਿਆ ਰਹਿੰਦੀ ਹੈ ਉਹਨਾਂ ਨੂੰ ਗਾਂ ਦਾ ਕੱਚਾ ਦੁੱਧ ਪੀਣਾ ਚਾਹੀਦਾ ਹੈ ਇਸ ਤਰ੍ਹਾਂ ਕਰਨ ਨਾਲ ਦਰਦ ਤੋਂ ਰਾਹਤ ਮਿਲਦਾ ਹੈ ਨੰਬਰ 33 ਜਿਹੜੀਆਂ ਔਰਤਾਂ ਆਪਣੀ ਕਮਰ ਪਤਲੀ ਕਰਨੀ ਚਾਹੁੰਦੀਆਂ ਹਨ ਉਹ ਗ੍ਰੀਨ ਟੀ ਲੈਮਨ ਟੀ ਬਲੈਕ ਟੀ ਪੀਣ ਦੀ ਆਦਤ ਪਾ ਲੈਣ ਕਿਉਂਕਿ ਇਸ ਵਿੱਚ ਐਂਟੀਆਕਸੀਡੈਂਟ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਜੋ ਭਜਨ ਨੂੰ ਘਟਾਉਣ ਵਿੱਚ ਮਦਦ ਕਰਦੀ ਹੈ। ਨੰਬਰ 32 ਜਿਹੜੀਆਂ ਔਰਤਾਂ ਆਪਣੇ ਹੱਥਾਂ ਨਾਲ ਕੱਪੜੇ ਧੋਉਂਦੀਆਂ ਹਨ। ਉਹਨਾਂ ਨੂੰ ਡਿਪਰੈਸ਼ਨ ਨਹੀਂ ਹੁੰਦਾ ਅਤੇ ਉਹ ਆਪਣੇ ਆਪ ਨੂੰ ਜ਼ਿਆਦਾ ਫਿਟ ਰੱਖਦੀਆਂ ਹਨ। ਨੰਬਰ 33 ਜਿਹੜੀਆਂ ਔਰਤਾਂ ਸਵੇਰੇ ਨਹਾਉਣ ਤੋਂ ਬਾਅਦ ਸੌਈ ਵਿੱਚ ਜਾਂਦੀਆਂ ਹਨ, ਉਹਨਾਂ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ 34 ਇੱਕ ਅਨਾਰ, ਇੱਕ ਚੁਕੁੰਦਰ, ਇੱਕ ਗਾਜਰ ਅਤੇ ਇੱਕ ਟਮਾਟਰ। ਜੇਕਰ ਮਿਕਸ ਕਰਕੇ ਇਹਨਾਂ ਦਾ ਲਗਾਤਾਰ ਜੂਸ 30 ਦਿਨ ਤੱਕ ਪੀਂਦੇ ਹੋ ਤਾਂ ਤੁਹਾਡੇ ਸਰੀਰ ਵਿੱਚ ਖੂਨ ਅਤੇ ਨਿਊਟ੍ਰੀਸ਼ਨ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ 35 ਖਾਲੀ ਪੇਟ ਅੰਜੀਰ ਖਾਣ ਨਾਲ ਖੂਨ ਦੀ ਕਮੀ 1 ਮਹੀਨੇ ਵਿੱਚ ਪੂਰੀ ਹੋ ਜਾਂਦੀ ਹੈ। ਨੰਬਰ 36 ਲਸਣ ਨੂੰ ਪੀਸ ਕੇ ਉਸ ਵਿੱਚ ਥੋੜਾ ਜਿਹਾ ਨਿੰਬੂ ਮਲਾ ਲਓ ਅਤੇ ਇੱਕ ਚੁਟਕੀ ਨਮਕ ਇਹਨਾਂ ਨੂੰ ਚੀਜ਼ਾਂ ਨੂੰ ਪੇਸਟ ਬਣਾ ਕੇ ਲਗਾ ਕੇ ਬੁਰਸ਼ ਕਰੋ ਬੁਰਸ਼ ਤੁਹਾਡੇ ਦੰਦਾਂ ਥੋੜੇ ਦਿਨਾਂ ਤੱਕ ਹੀ ਚਮਕਣ ਲੱਗ ਜਾਣਗੇ ਨੰਬਰ 7 ਜੇਕਰ ਤੁਹਾਡੇ ਕਾਲੇ ਵਿੱਚ ਮੱਸੀ ਦਾ ਕੰਡਾ ਫਸ ਜਾਵੇ ਤਾਂ ਉੱਪਰ ਦੀ ਥੋੜਾ ਜਿਹਾ ਗੁੜ ਖਾ ਲਓ ਨੰਬਰ 38 ਹਲੋੜਾ ਜਲ ਵਿੱਚ ਹਲਦੀ ਮਿਲਾ ਕੇ ਚਾਰੇ ਉੱਪਰ ਲਗਾਉਣ ਨਾਲ ਚਾਰੇ ਦੇ ਦਾਗ ਦਬੇ ਦੂਰ ਹੋ ਜਾਂਦੇ ਹਨ ਨੰਬਰ 39 ਪਪੀਤਾ ਤੇ ਕਰੇਲਾ ਇਕੱਠੇ ਨਹੀਂ ਖਾਣੇ ਚਾਹੀਦੇ ਕਿਉਂਕਿ ਇਹ ਜ਼ਹਿਰ ਬਣ ਜਾਂਦੇ ਹਨ ਨੰਬਰ 40 ਰਾਤ ਨੂੰ ਸੌਣ ਤੋਂ ਪਹਿਲਾਂ ਦੋ ਹਰੀਆਂ ਇਲਾਇਚੀਆਂ ਨੂੰ ਚਬ ਕੇ ਉਹਨਾਂ ਦੇ ਉੱਪਰ ਦੀ ਕੋਸਾ ਪਾਣੀ ਪੀ ਲਵੋ ਇਸ ਨਾਲ ਤੁਹਾਡੇ ਵਾਲ ਝੜਨੇ ਬੰਦ ਹੋ ਜਾਣਗੇ ਅਤੇ ਤੁਹਾਨੂੰ ਨੀਂਦ ਵੀ ਬਹੁਤ ਹੀ ਚੰਗੀ ਆਵੇਗੀ ਨੰਬਰ 41 ਜੇਕਰ ਤੁਹਾਡੇ ਕਟੋਮਰ ਵਿੱਚ ਹੀ ਵਾਲ ਚਿੱਟੇ ਹੋਣ ਲੱਗ ਗਏ ਹਨ ਤਾਂ ਰੋਜ਼ਾਨਾ ਸਵੇਰੇ ਉੱਠ ਕੇ ਔਲੇ ਦਾ ਪਾਣੀ ਪੀ ਲਓ ਅਤੇ ਪਿਆਜ਼ ਦੇ ਰਸ ਨੂੰ ਆਪਣੇ ਸਿਰ ਉੱਪਰ ਲਗਾਓ ਇਸ ਨਾਲ 25-30 ਦਿਨਾਂ ਵਿੱਚ ਕਾਲੇ ਵਾਲ ਹੋਣੇ ਸ਼ੁਰੂ ਹੋ ਜਾਣਗੇ ਨੰਬਰ 42 ਕਦੇ ਵੀ ਗਿੱਲੇ ਵਾਲਾਂ ਨੂੰ ਕੰੰਗੀ ਨਾ ਕਰੋ ਕਿਉਂਕਿ ਵਾਲ ਕਮਜ਼ੋਰ ਹੋ ਕੇ ਝੜਨ ਲੱਗ ਜਾਂਦੇ ਹਨ ਨੰਬਰ 43 ਆਲੂ ਨੂੰ ਜ਼ਿਆਦਾ ਮਾਤਰਾ ਵਿੱਚ ਖਾਣ ਨਾਲ ਮੋਟਾਪਾ ਬਹੁਤ ਤੇਜ਼ੀ ਨਾਲ ਆਉਂਦਾ ਹੈ ਨੰਬਰ 44 ਰਾਤ ਨੂੰ ਸੌਣ ਸਮੇਂ ਕਿਰਲਾ ਨਾ ਖਾਓ ਇਸ ਨਾਲ ਐਸਿਡਿਟੀ ਦੀ ਸਮੱਸਿਆ ਹੋ ਸਕਦੀ ਹੈ ਨੰਬਰ 49 ਜਿਆਦਾ ਠੰਡਾ ਪਾਣੀ ਪੀਣ ਨਾਲ ਤੁਹਾਡੀ ਪਾਚਨ ਪ੍ਰਕਿਰਿਆ ਖਰਾਬ ਹੁੰਦੀ ਹੈ ਨੰਬਰ 46 ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਨਹੀਂ ਸੌਣਾ ਚਾਹੀਦਾ ਕਿਉਂਕਿ ਇਸ ਨਾਲ ਵੀ ਮੋਟਾਪਾ ਵੱਧ ਸਕਦਾ ਹੈ ਨੰਬਰ 47 ਪਾਲਕ ਦੀ ਸਬਜ਼ੀ ਖਾਣ ਨਾਲ ਸਾਡੇ ਸਰੀਰ ਦੀ ਸਫਾਈ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ ਨੰਬਰ 48 ਸਵੇਰ ਖਾਲੀ ਪੇਟ ਕੋਸਾ ਪਾਣੀ ਪੀਣ ਨਾਲ ਸਰੀਰ ਦੀ ਗੰਦਗੀ ਸਾਫ ਹੋ ਜਾਂਦੀ ਹੈ। ਨੰਬਰ 49 ਚੌਲਾਂ ਨੂੰ ਹਮੇਸ਼ਾ ਘੱਟ ਮਾਤਰਾ ਵਿੱਚ ਹੀ ਖਾਣਾ ਚਾਹੀਦਾ ਹੈ ਕਿਉਂਕਿ ਇਸ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਨੰਬਰ 50 ਖਾਣਾ ਖਾਣ ਤੋਂ ਬਾਅਦ ਕਦੇ ਵੀ ਫਲਦਾਂ ਖਾਓ। ਇਸ ਨਾਲ ਪਾਚਨ ਕਿਰਿਆ ਵਿੱਚ ਸਮੱਸਿਆ ਆਉਂਦੀ ਹੈ। ਨੰਬਰ 52 ਕੇਲਾ ਖਾਣ ਨਾਲ ਸਾਡੀ ਪਾਚਨ ਪ੍ਰਕਿਰਿਆ ਮਜ਼ਬੂਤ ਹੁੰਦੀ ਹੈ। ਨੰਬਰ 52 ਸਕਿਨ ਦੀ ਅਲਰਜੀ ਤੋਂ ਬਚਣ ਲਈ ਨਿੰਮ ਦੇ ਪੱਤਿਆਂ ਦਾ ਕੜਾ ਬਣਾ ਕੇ ਪੀਣਾ ਚਾਹੀਦਾ ਹੈ। ਨੰਬਰ 53 ਅੰਗੂਰ ਨੂੰ ਨਮਕ ਨਾਲ ਘਾ ਕੇ ਖਾਣ ਨਾਲ ਫੇਫੜਿਆਂ ਦਾ ਕੈਂਸਰ ਹੋ ਸਕਦਾ ਹੈ। ਇਸ ਕਰਕੇ ਨਹੀਂ ਖਾਂਦਾ। ਫੇਫੜਿਆਂ ਦਾ ਕੈਂਸਰ ਨਹੀਂ ਹੁੰਦਾ। ਸੌਰੀ। ਨੰਬਰ 54 ਅੱਧਾ ਚਮਚਾ ਦਾਲ ਚੰਨੀ ਦਾ ਚੂਰਨ ਗੁਣਗੁਣੇ ਪਾਣੀ ਵਿੱਚ ਖਾਣ ਨਾਲ ਪੇਟ ਦੇ ਵਿੱਚ ਗੈਸ ਬਣਨ ਦੀ ਸਮੱਸਿਆ। ਦੂਰ ਹੋ ਜਾਂਦੀ ਹੈ ਨੰਬਰ 50 ਸਿਰ ਦਰਦ ਠੀਕ ਕਰਨ ਲਈ ਨਿੰਬੂ ਦੇ ਪੱਤਿਆਂ ਨੂੰ ਨਿਚੋੜ ਕੇ ਸੁੰਘਣਾ ਚਾਹੀਦਾ ਹੈ ਨੰਬਰ 56 ਚਮੜੀ ਨੂੰ ਚਮਕਦਾਰ ਰੱਖਣ ਲਈ ਤੁਹਾਨੂੰ ਪਪੀਤਾ ਖਾਣਾ ਚਾਹੀਦਾ ਹੈ ਇਸ ਨਾਲ ਕਿਲ ਮੁਹਾਸੇ ਤੋਂ ਰਾਹਤ ਮਿਲਦੀ ਹੈ ਨੰਬਰ 57 ਪਪੀਤੇ ਵਿੱਚ ਵਿਟਾਮਿਨ ਸੀ ਹੁੰਦਾ ਹੈ ਇਸ ਕਰਕੇ ਪਪੀਤਾ ਖਾਣ ਨਾਲ ਅੱਖਾਂ ਦੀ ਰੌਸ਼ਨੀ ਵਧਤਰ ਹੁੰਦੀ ਹੈ ਨੰਬਰ 52 ਪਪੀਤੇ ਦੇ ਵਿੱਚ ਕੈਲਰੀਜ਼ ਘੱਟ ਅਤੇ ਫਾਈਬਰ ਬਦਦ ਮਾਤਰਾ ਵਿੱਚ ਹੁੰਦਾ ਹੈ ਇਸ ਕਰਕੇ ਇਹ ਭਾਰ ਘਟਾਉਣ ਲਈ ਵੀ ਫਾਇਦੇਮੰਦ ਹੁੰਦਾ ਹੈ ਨੰਬਰ 59 ਕਦੂ ਦੇ ਬੀਜਾਂ ਵਿੱਚ ਫਾਈਬਰ ਦਾ ਭਰਪੂਰ ਹੁੰਦੇ ਹਨ ਜੋ ਕਿ ਪਾਚਨ ਤੰਤ ਨੂੰ ਤੰਦਰੁਸਤ ਰੱਖਣ ਵਿੱਚ ਮਦਦ ਕਰਦੇ ਹਨ ਨੰਬਰ 60 ਕਦੂ ਵਿੱਚ ਮੌਜੂਦ omega 3 ਜ਼ਿੰਕ ਅਤੇ ਵਿਟਾਮਿਨ ਇਹ ਚਮੜੀ ਨੂੰ ਸੁੰਦਰ ਬਣਾਉਣ ਵਿੱਚ ਹੈਲਪ ਕਰਦੇ ਹਨ ਧੰਨਵਾਦ ਜੀ